ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰੱਬ ਆਪਣੇ ਪਿਆਰਿਆਂ ਤੋਂ ਕਦੇ ਕੁਝ ਨਹੀਂ ਲੁਕਾਉਂਦਾ ਹੁੰਦਾ। ਹਰੇਕ ਤਾਕਤ, ਹਰੇਕ ਰਹਿਮਤ, ਹਰੇਕ ਬਖਸ਼ਿਸ਼ ਮਹਾਰਾਜ ਆਪਣੇ ਪਿਆਰੇ ਦੀ ਝੋਲੀ ਵਿੱਚ ਪਾਉਂਦੇ ਨੇ। ਦੱਸਦੇ ਨੇ ਇੱਕ ਵਾਰੀ ਸਰਦਾਰ ਗੁਰਦਿੱਤ ਸਿੰਘ ਜੀ, ਜਿਹੜੇ ਸੰਤੋਖਗੜ੍ਹ ਇਲਾਕੇ ਦੇ ਰਹਿਣ ਵਾਲੇ ਸਨ, ਸ਼੍ਰੀ ਹਜ਼ੂਰ ਬਾਬਾ ਸਾਹਿਬ ਸਿੰਘ ਜੀ ਬੇਦੀ ਸਾਹਿਬ ਜੀ ਦੇ ਚਰਨਾਂ ਵਿੱਚ ਬੇਨਤੀ ਕਰਦੇ, ਕਹਿੰਦੇ ਬਾਬਾ ਜੀ ਤੁਸੀਂ ਕਿਰਪਾ ਕਰਿਆ ਜੇ, ਰਹਿਮਤ ਕਰਿਆ ਜੇ, ਸਾਡੇ ਇਲਾਕੇ ਵਿੱਚ ਦਰਸ਼ਨ ਦੇਣ ਆਇਆ ਜੇ। ਬਾਬਾ ਜੀ ਨੇ ਕਿਹਾ ਜਦੋਂ ਪ੍ਰਮਾਤਮਾ ਹੁਕਮ ਕਰੇਗਾ ਅਸੀਂ ਜ਼ਰੂਰ ਆਵਾਂਗੇ। ਸਮਾਂ ਬਣਿਆ, ਮਹਾਰਾਜ ਜੀ ਦੇ ਹੁਕਮ ਦੇ ਵਿੱਚ ਬਾਬਾ ਜੀ ਆਪਣੇ ਸੰਗੀਆਂ ਸਾਥੀਆਂ ਸਮੇਤ ਸੰਤੋਖਗੜ੍ਹ ਕਿਲ੍ਹੇ ਦੇ ਵਿੱਚ ਗਏ। ਸਰਦਾਰ ਗੁਰਦਿੱਤ ਸਿੰਘ ਨੇ ਬੜੇ ਚਾਵਾਂ ਨਾਲ, ਉਤਸ਼ਾਹ ਨਾਲ ਬਾਬਾ ਜੀ ਦਾ ਸਵਾਗਤ ਕੀਤਾ। ਪਹੁੰਚਣ ਦੀ ਖੁਸ਼ੀ ਦੇ ਵਿੱਚ ਉਹਨੇ ਬਾਬਾ ਜੀ ਨੂੰ ਇੱਕ ਬੜਾ ਕੀਮਤੀ ਘੋੜਾ ਤੋਹਫੇ ਦੇ ਵਿੱਚ ਦਿੱਤਾ। ਬਾਬਾ ਜੀ ਹੱਸ ਕੇ ਕਹਿਣ ਲੱਗੇ, ਕਹਿੰਦੇ ਪਿਆਰਿਆ ਸਾਨੂੰ ਤੇਰਾ ਇਹ ਘੋੜਾ ਕਿਸ ਕੰਮ ਲਈ ਚਾਹੀਦਾ ਆ? ਉਹਨੇ ਕਿਹਾ ਬਾਬਾ ਜੀ ਬੜਾ ਕੀਮਤੀ ਏ। ਬਾਬਾ ਜੀ ਕਹਿੰਦੇ ਲੱਖ ਕੀਮਤੀ ਹੋਵੇ ਪਰ ਸਾਡੇ ਕਿਸੇ ਕੰਮ ਨਹੀਂ ਆਉਣਾ, ਤੂੰ ਰੱਖ ਲੈ। ਉਹਨੇ ਫਿਰ ਤੀਜੀ ਵਾਰੀ ਕਿਹਾ, ਕਹਿੰਦੇ ਬਾਬਾ ਜੀ ਬਹੁਤ ਸੋਹਣਾ ਆ, ਭੱਜਣ ਦੇ ਵਿੱਚ ਬਹੁਤ ਤੇਜ਼ ਆ, ਸਵਾਰੀ ਬਹੁਤ ਸੋਹਣੀ ਇਹਦੀ ਹੁੰਦੀ ਏ। ਬਾਬਾ ਜੀ ਕਹਿੰਦੇ ਭਾਵੇਂ ਜੋ ਮਰਜ਼ੀ ਹੋਵੇ ਪਰ ਸਾਡੇ ਕਿਸੇ ਕੰਮ ਨਹੀਂ ਆ। ਉਹਨੇ ਹੱਥ ਜੋੜੇ, ਬਾਬਾ ਜੀ ਕਿਉਂ ਤੁਹਾਡੇ ਕੰਮ ਕਿਉਂ ਨਹੀਂ ਹੈ, ਮੇਰੀ ਭੇਟਾ ਪ੍ਰਵਾਨ ਕਰੋ। ਬਾਬਾ ਜੀ ਕਹਿੰਦੇ ਅਸੀਂ ਇਸ ਘੋੜੇ ਦਾ ਕੀ ਕਰਨਾ ਆ, ਇਹਨੇ ਤੇ ਕੱਲ੍ਹ ਨੂੰ ਮਰ ਜਾਣਾ ਆ। ਉਹਦੇ ਅੰਦਰ ਸ਼ੱਕ ਪੈਦਾ ਹੋਇਆ। ਉਹਨੇ ਬਾਬਾ ਜੀ ਨੂੰ ਬੇਨਤੀ ਕੀਤੀ, ਕਹਿੰਦੇ ਬਾਬਾ ਜੀ ਮੇਰੇ ਤੇ ਕਿਰਪਾ ਕਰੋ, ਇੱਕ ਰਾਤ ਤੁਸੀਂ ਰੁਕੋ। ਹੁਣ ਬਾਬਾ ਜੀ ਜਾਣਦੇ ਸਨ ਵੀ ਇਹਦੇ ਅੰਦਰ ਕੀ ਹੈ। ਬਾਬਾ ਜੀ ਕਹਿੰਦੇ ਸੱਤ ਵਚਨ, ਰੁਕ ਜਾਂਦੇ ਹਾਂ, ਕਰੋ ਪ੍ਰਬੰਧ। ਪ੍ਰਬੰਧ ਕੀਤਾ, ਉਹੀ ਹੋਇਆ ਜੋ ਮਹਾਨ ਪੁਰਖਾਂ ਨੇ ਕਿਹਾ। ਜਦੋਂ ਸਵੇਰ ਹੋਈ, ਉਹ ਘੋੜੇ ਨੂੰ ਥੋੜ੍ਹਾ ਜਿਹਾ ਸੂਲ ਉੱਠਿਆ, ਉਹ ਤੜਫ ਤੜਫ ਕੇ ਆਪਣੀ ਜਾਨ ਨਿਛਾਵਰ ਕਰ ਗਿਆ। ਜਦੋਂ ਉਸ ਸਰਦਾਰ ਨੇ ਵੇਖਿਆ ਕਿ ਤੇ ਬਾਬਾ ਜੀ ਦੇ ਬਚਨ ਸੱਚ ਹੋ ਗਏ, ਬੜਾ ਸ਼ਰਮਿੰਦਾ ਹੋਇਆ, ਨਾਲੇ ਸ਼ਰਮਿੰਦਾ ਹੋਇਆ ਨਾਲੇ ਮਾਫੀਆਂ ਮੰਗੇ। ਹੱਥ ਜੋੜ ਕੇ ਕਹਿੰਦਾ ਬਾਬਾ ਜੀ ਮਾਫ ਕਰਨਾ, ਅਸੀਂ ਤੁਹਾਡੀਆਂ ਰਹਿਮਤਾਂ ਬਖਸ਼ਿਸ਼ਾਂ ਨੂੰ ਨਹੀਂ ਸਮਝ ਸਕਦੇ। ਜੋ ਪਰਮਾਤਮਾ ਨੇ ਤੁਹਾਡੇ ਤੇ ਕਿਰਪਾ ਕੀਤੀ, ਰਹਿਮਤ ਕੀਤੀ, ਅਸੀਂ ਦੁਨਿਆਵੀ ਲੋਕ ਨਹੀਂ ਸਮਝ ਸਕਦੇ। ਫਿਰ ਉਹਨੇ ਬਾਬਾ ਜੀ ਨੂੰ ਇੱਕ ਹੋਰ ਘੋੜਾ ਭੇਟਾ ਕੀਤਾ, ਨਾਲ ਬਾਬਾ ਜੀ ਨੂੰ ਬਹੁਤ ਪੈਸੇ ਮਾਇਆ ਦੇ ਰੂਪ ਵਿੱਚ ਭੇਟਾ ਕੀਤੇ। ਤੇ ਮਹਾਰਾਜ ਜੀ ਫਿਰ ਇਸ ਤਰ੍ਹਾਂ ਆਪਣੀਆਂ ਰਹਿਮਤਾਂ ਬਖਸ਼ਿਸ਼ਾਂ ਵਰਤਾ ਕੇ ਸੰਤੋਖਗੜ੍ਹ ਦੇ ਰਾਜੇ ਨੂੰ ਇਹ ਗੱਲ ਦੱਸ ਕੇ ਕਿ ਗੁਰਦਿੱਤ ਸਿੰਘ, ਪਰਮਾਤਮਾ ਜਦੋਂ ਆਪਣੀ ਬਖਸ਼ਿਸ਼ ਵਰਤਾਉਂਦਾ ਹੈ ਤਾਂ ਇੱਕ ਕਣ ਤੋਂ ਲੈ ਕੇ ਕਰੋੜ ਤੱਕ ਦੀ ਸੋਝੀ ਆਪਣੇ ਗੁਰਸਿੱਖ ਨੂੰ ਬਖਸ਼ ਦਿੰਦਾ ਆ।